ਵਾਹਿਗੁਰੂ ਸਾਹਿਬ, ਵਾਹਿਗੁਰੂ, ਸਮੁੰਦਰ ਦੇ ਦਰਸ਼ਨ ਕਰ ਲਓ। ਇੱਥੇ ਨਾ ਕੋਈ ਪਬਲਿਕ, ਨਾ ਟੂਰਿਸਟ, ਕੁਛ ਵੀ ਨਹੀਂ ਇੱਥੇ। ਉਹ ਗੋਆ ਜਾਂ ਇੱਧਰ ਸਮੁੰਦਰ ਦੇ ਕਿਨਾਰੇ ਸ਼ਹਿਰਾਂ 'ਚ ਹੁੰਦਾ ਨਾ, ਇਹ ਦਵਾਰਕਾ ਕ੍ਰਿਸ਼ਨ ਭਗਵਾਨ ਦੀ ਧਰਤੀ ਹੈ ਤੇ ਇੱਥੇ ਕੋਈ ਨਹੀਂ। ਸ਼ਾਂਤ ਜਲ ਇਹ ਦੇਖੋ ਕਿੰਨਾ ਛਾਲਾਂ ਮਾਰਦਾ ਸਮੁੰਦਰ। ਠੀਕ ਹੈ। ਹਮ, ਇਹ ਸਮੁੰਦਰ ਹੈ ਅਸਲੀ। ਇਹਦਾ ਕੋਈ ਕਿਨਾਰਾ ਦਿਖਦਾ ਨਹੀਂ ਕਿਤੇ ਛਾਲਾਂ ਮਾਰੀ ਜਾਂਦਾ। ਮੈਂ ਦਰਸ਼ਨ ਕਰਾ ਦਈਏ ਸੰਗਤ ਨੂੰ, ਕਹਿੰਦਾ ਬਾਬਾ ਜੀ ਇੱਥੇ ਸਮੁੰਦਰ 'ਚ ਸਾਨੂੰ ਦਰਸ਼ਨ ਹੀ ਨਹੀਂ ਕਰਾਏ। ਮੈਂ ਲੱਭਦਾ ਕੁਛ ਕੀ ਨਾ ਕੋਈ ਲੱਭਦਾ। ਮੋਤੀ ਲੱਭ ਲਈਏ, ਕੋਈ ਸਾਂਖੀ ਇੱਕ ਅੱਧਾ ਲੱਭ ਲਈਏ। ਵਾਹਿਗੁਰੂ, ਦੇਖ ਕਿੱਦਾਂ ਛਾਲਾਂ ਮਾਰਦਾ ਹੈ। ਉਹ ਵੱਡੀਆਂ ਵੱਡੀਆਂ ਲਹਿਰਾਂ ਉੱਠਦੀਆਂ ਨੇ, ਉਹ ਲਹਿਰਾਂ ਦਾ ਤਾਂ ਨਹੀਂ ਉੱਠਦੀਆਂ ਨਾ, ਇਹ ਹੁਣ ਥੋੜ੍ਹਾ ਥੋੜ੍ਹਾ ਥੱਲੇ ਆ ਰਿਹਾ ਨਾ। ਵੱਡੀਆਂ ਵੱਡੀਆਂ ਲਹਿਰਾਂ ਉੱਠਦੀਆਂ ਨੇ ਸਮੁੰਦਰ ਦੀਆਂ। ਦਿਖਦਾ ਕੁਛ ਸਮੁੰਦਰ ਦੇ ਕੋਈ ਕੋਈ ਬੰਦੇ ਦਾ ਨਾਮੋ ਨਿਸ਼ਾਨ ਦਿਖਦਾ? ਹਾਲੇ ਚੜ੍ਹਦਾ ਪਿਆ, ਮਾਰੂਗਾ ਛਾਲਾਂ। ਉਹ ਦੇਖ ਕਿੱਥੇ ਜਾਂਦਾ ਪਿਆ। ਨਹੀਂ ਥੱਲੇ ਚੱਲ ਗਿਆ ਹੁੰਦੇ ਤਾਂ ਫਿਰ ਇੱਥੇ ਪਹਿਲਾਂ ਹੁੰਦਾ ਸੀ ਮੰਦਰ, ਸਮੁੰਦਰ ਨੇ ਢਾਹ ਦਿੱਤਾ ਛਾਲਾਂ ਮਾਰ ਮਾਰ ਕੇ। ਉਹ ਉੱਪਰ ਤੱਕ ਮੰਦਰ ਹੁੰਦਾ। ਸਮੁੰਦਰ ਉੱਪਰ ਤੱਕ ਜਾ ਰਿਹਾ ਨਾ, ਹੁਣ ਉੱਪਰ ਆ ਰਿਹਾ। ਹੂੰ। ਠੀਕ ਹੈ ਵਾਹਿਗੁਰੂ, ਤੁਹਾਨੂੰ ਸਮੁੰਦਰ ਦੇ ਦਰਸ਼ਨ ਕਰਾ ਦਿੱਤੇ। ਇੱਥੇ ਟੂਰਿਸਟ ਨਹੀਂ ਨਾ ਆਉਂਦਾ, ਇਹ ਦਵਾਰਕਾ ਨਾ, ਉਹ ਉਧਰ ਜ਼ਿਆਦਾ ਹੁੰਦਾ ਟੂਰਿਸਟ ਇੱਧਰ ਵੱਡੇ ਵੱਡੇ ਸ਼ਹਿਰਾਂ 'ਚ। ਇਹ ਸ਼ਹਿਰ ਹੈ ਸਹੀ ਹੈ, ਲੇਕਿਨ ਹੈ ਇਹ ਸਮੁੰਦਰ ਹੀ ਹੈ, ਲੇਕਿਨ ਕਹਿਣ ਦਾ ਮਤਲਬ ਇੱਥੇ ਟੂਰਿਸਟ ਨਹੀਂ ਨਾ ਆਉਂਦਾ, ਇੱਥੇ ਸਾਰੇ ਯਾਤਰਾ ਕਰਨ ਵਾਲੇ ਆਉਂਦੇ, ਤਾਂ ਕਰਕੇ ਇੱਥੇ ਨਹੀਂ। ਹੂੰ, ਇੱਥੇ ਗੁਰਦੁਆਰਾ ਵੀ ਹੈ ਭਾਈ ਮੋਹਕਮ ਸਿੰਘ ਦਾ। ਮੈਂ ਸਮੁੰਦਰ ਖਾਲੀ। ਠੀਕ ਹੈ, ਮੈਂ ਭਜਨ ਕਰ ਲੈਂਦਾ ਬਹਿ ਕੇ ਸਮੁੰਦਰ ਦੇ ਕਿਨਾਰੇ। ਠੀਕ ਹੈ, ਵਾਹਿਗੁਰੂ ਖਾਲਸਾ ਵਾਹਿਗੁਰੂ। ਵੀਡੀਓ ਵੀ ਲੰਬੀ ਹੋ ਜਾਣੀ। ਇੱਥੇ ਗਰਮੀ ਬੜੀ ਹੈ। ਹਮ। ਤੇ ਪਿੱਛੇ ਸਾਰਾ ਜੰਗਲ ਜੰਗਲ, ਇੱਧਰ ਟੂਰਿਸਟ ਨਹੀਂ ਆਉਂਦਾ। ਉਹ ਗੋਆ 'ਚ ਜ਼ਿਆਦਾ ਗੰਦ ਹੈ, ਇੱਧਰ ਗੰਦ ਹੈ। ਤੁਹਾਡਾ ਗੁਰੂ ਭਲਾ ਕਰੇ। ਇੱਧਰ ਇਹ ਸਮੁੰਦਰ ਨੇ ਢਾਇਆ, ਛਾਲਾਂ ਮਾਰ ਮਾਰ ਕੇ ਚੜ੍ਹਦਾ ਨਾ। ਹੁਣ ਤਾਂ ਉਤਰ ਕੇ ਹੁਣ ਚੜੂਗਾ, ਬਾਰਾਂ ਵਜੇ ਤੋਂ ਬਾਅਦ ਚੜ੍ਹੇਗਾ। ਹੂੰ, ਇਹਦੇ ਕੋਈ ਘਰ ਕੋਲ ਕੋਈ ਨਾਮ ਨਿਸ਼ਾਨ ਨਹੀਂ ਦਿਖਦਾ ਕੋਈ ਮੇਰੇ ਲਾਗੇ ਪਾਗੇ। ਤੁਹਾਨੂੰ ਨਾ ਕੋਈ ਫੋਨ ਘੁਮਾ ਦਿੰਦਾ, ਦੱਸ ਉਹ ਕਿੱਥੇ ਕੋਈ ਦਿਖਦਾ? ਮੇਰੇ ਸਿਵਾਏ ਹੋਰ ਕੋਈ ਵੀ ਨਹੀਂ ਹੈ। ਹਾਂ, ਇੱਥੇ ਵਧੀਆ ਨਾਮ ਜਪਣ ਦਾ ਤਰੀਕਾ। ਹਾਂ, ਇਹ ਪਿੱਛੋਂ ਇਧਰੋਂ ਨਿਕਲ ਕੇ ਆਇਆ ਮੈਂ ਜੰਗਲ ਚੋਂ। ਹਾਂ, ਇਧਰ ਜੰਗਲ ਚੋਂ ਨਿਕਲ ਕੇ ਆਇਆ। ਠੀਕ ਹੈ, ਵਾਹਿਗੁਰੂ ਖਾਲਸਾ।